ਆਪਣੇ ਹਲ ਮਾਰਿਆ ਤੇ ਕਦੇ ਟਰੈਕਟਰ ਬੁੜਕੂਗਾ ਨਹੀਂ ਦੂਰ ਤੇ, ਵੀਰ ਆਉਂਦਾ ਨਾ ਸੁੱਤਾ ਤੁਰਿਆ।
ਇਹਦੀ ਹੁਣ ਜਿੰਨੇ ਦਿਨ ਆਪਾਂ ਆਹ ਨਹੀਂ ਵੱਢ ਰਹੇ ਨਾ, ਆਹ ਰਬੜ ਨਹੀਂ ਕੱਢ ਰਹੇ ਵਿੱਚੋਂ, ਓਨਾ ਟਾਈਮ ਆਹ ਟੈਂਕੀ 'ਚੋਂ ਪਾਣੀ ਨਹੀਂ ਖਿੱਚਣ ਲੱਗਦਾ। ਪਿਛਲੇ ਰੈਡੀਏਟਰ ਤੇ ਵੀ ਆਈ ਸੀ। ਇੱਥੇ ਤਾਂ ਸਾਰੇ ਉੱਚਾ ਹੀ ਉੱਚਾ, ਫੁੱਲ ਉੱਚਾ। ਜੋਧਾ ਫਾਰਮ ਵਾਲੇ ਨੂੰ ਹੁਣ 200 ਕਿੱਲਾ 300 ਕਰਨਾ ਠੇਕੇ ਤੇ ਲੈ ਕੇ, ਠੇਕਾ ਹੀ ਬਾਹਲਾ ਮਹਿੰਗਾ। ਫੇਰ ਤਾਂ ਬੰਦਾ ਤੁਰਿਆ ਹੀ ਫਿਰੇ ਕੰਮਾਂ 'ਚ, ਹੁਣ ਸਾਡਾ ਤਾਂ ਨਿਬੜ ਵੀ ਚੱਲੇ। ਇੱਕ ਕਾਰ ਦਾ ਵੀ ਮਿੱਤਰੋ ਖੜਵੰਜੇ ਤੇ ਲੌਕ ਟਾਇਲ ਤੇ ਪਤਾ ਲੱਗਦਾ ਜਾਂ ਵੱਟਿਆਂ ਵਾਲੀ ਸੜਕ ਤੇ ਵੀ ਕਾਰ ਕਿੰਨੀ ਕੁ ਵਧੀਆ ਚੱਲੀ ਹੈ। ਤੇ ਆਪਾਂ ਕਦੇ ਚਾਰ ਨਹੀਂ ਪਾਇਆ ਪਸ਼ੂਆਂ ਵਾਸਤੇ, ਕਿਉਂਕਿ ਪਸ਼ੂ ਦੋ ਤਿੰਨ ਹੈ, ਐਵੇਂ ਪਾ ਕੇ ਬਹਿ ਕੇ ਵੇਖੋ ਵੇਖ ਤੇ ਉੱਲੀ ਖਾਈ ਜਾਈਏ, ਫਾਇਦਾ ਕੋਈ ਉਹ ਚੀਜ਼ ਦਾ।
ਜੇ ਮੰਨ ਕੇ ਚੱਲ ਨਗਦ ਲੈ ਕੇ ਜਾਂਦਾ ਕੋਈ।
ਅੱਛਾ, ਤੇ ਆਪਾਂ 1 ਰੁਪਈਆ ਸਸਤਾ ਦਿੰਦੇ ਆ, ਠੀਕ ਹੈ।
ਕਿਰਾਇਆ ਲੱਗਿਆ ਤੇ ਮੱਥਾ ਉਹ ਵੀ ਬਹੁਤ ਤਗੜਾ ਈ, ਇੱਥੇ ਚੈੱਕ ਕਰੋ ਤੁਸੀਂ।
ਉਧਰ ਬਈ ਸੁਲਤਾਨਪੁਰ ਲੋਧੀ ਗਏ ਸੀ?
ਹਾਂਜੀ ਬਾਈ।
ਠੀਕ ਹੈ। ਕਿਹੜੇ ਕਿਹੜੇ ਪਿੰਡਾਂ 'ਚ ਬਈ?
ਅਹਿਮਦਪੁਰ ਤੇ ਨਸੀਰੇ ਵਾਲਾ।
ਅੱਛਾ, ਉੱਥੇ ਜਾਂਦੇ ਆ ਇਹ ਸਾਲ। ਠੀਕ।
3 ਸਾਲ ਹੋ ਗਏ ਆਪਾਂ ਨੂੰ ਜਾਂਦੇ ਨੂੰ ਉੱਥੇ।
ਲਓ ਜੀ ਮਿੱਤਰ ਪਿਆਰੋ, ਕਹਿੰਦੇ ਮੱਕੀ ਦੀ ਤਿਆਰੀ ਕਰਤੀ, ਹਲ ਹੁਲ ਮਾਰਤੇ ਦੂਹਰੇ, ਤੇ ਹੁਣ ਕਿਰਾਇਆ ਲਾਉਣੇ ਆ ਸੇਮਾ ਜੀ ਦਾ। ਆਪਾਂ ਤਾਂ ਬਸ ਰਾਹਦਾਰੀ ਵਾਲੇ ਹੀ ਆ, ਗਾਂਹ ਤਾਂ ਆਪੇ ਲਾਊਗਾ ਉਹ, ਕਿਉਂਕਿ ਨਾ ਇਹਦੇ ਡੈਕ ਡੁੱਕ ਹੈ ਨਾ ਕੁਛ ਹੈ। ਡੈਕ ਲਾ ਕੇ ਜਾਣ ਕੋਲੇ ਗਿਆ ਵਿਆ ਮੋਡੀਫਾਈ ਹੁਣ ਮਾੜਾ ਜਿਹਾ, ਤੇ ਬਾਕੀ ਆਪਾਂ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਕੰਮਕਾਰ। ਮੈਨੂੰ ਪਤਾ ਹੀ ਬੰਦਾ ਤਾਂ ਦਿਲ ਦਾ ਭੇਤ ਨਹੀਂ ਦਿੰਦਾ ਤੂੰ, ਬਹੁਤ ਭੈੜੀ ਚੀਜ਼ ਹੈ। ਇੱਕ ਪਤਾ ਨਹੀਂ ਕਿਹੜਾ ਬਾਈ ਤੇਰੀ ਤਾਰੀਫ ਕਰੀ ਜਾਂਦੇ ਕਮੈਂਟਾਂ 'ਚ, ਕਹਿੰਦਾ ਸੇਮਾ ਬਾਈ ਬੋਲਦਾ ਹੀ ਨਹੀਂ, ਬਾਹਲਾ ਮਸਤ ਬੰਦਾ। ਮੈਂ ਉੱਤਾਂ ਹੀ ਮਸਤ ਆ, ਹੁਣ ਤੁਹਾਨੂੰ ਕੀ ਦੱਸੀਏ, ਬਹੁਤ ਭੈੜੀ ਚੀਜ਼ ਆ ਸੇਮਾ। ਸੇਮੇ ਦਾ ਨਾਮਾਂ ਨੂੰ ਹੀ ਬਖਸ਼ਣਾ, ਜਿਹਦੇ ਜਿਹਦੇ ਪਿੰਡ ਹੈਗੇ ਮਾੜੇ ਮਾਰ ਲੈ ਝਾਤੀ, ਬਹੁਤ ਚਲਾਕ ਬੰਦੇ ਹੁੰਦੇ ਆ। ਇਹ ਵਾਹਨ 'ਚ ਘੁਲਣ ਨੂੰ ਜੀ ਕਰਦਾ, ਦੂਜੇ ਨੰਬਰ ਤੇ ਟਰਾਲੀ ਪਾ ਕੇ ਫੇਰ ਗੇੜਾ ਦੇਣ ਨੂੰ ਜੀ ਕਰਦਾ, ਨਜ਼ਾਰਾ ਆ ਜੇ। ਇੱਥੇ ਕਰਾਉਣਾ ਹੋਵੇ ਮੇਲਾ। ਕਿੱਡੇ ਕਿੱਡੇ ਡਲੇ ਆ, ਹਾਂ। ਨਾਲੇ ਉਹ ਦੂਹਰੇ ਹਲ ਮਸ਼ੀਨ ਲੰਘ ਗਈ ਯਾਰ, ਹੈਂ। ਕਿੱਡੇ ਕਿੱਡੇ ਪੱਕੇ ਡਲੇ ਆ ਲੈ। ਆਹ ਰੁੱਤ 'ਚ ਵੀ ਬਈ ਊਂ ਨਜ਼ਾਰਾ ਜਿਹਾ ਆਉਂਦਾ ਨਾ, ਕਿਰਾਇਆ ਕਰੂਇਆ ਵੀ ਸੋਹਣਾ ਜਿਹਾ ਲੱਗਦਾ ਫਿਰਦਾ।
ਛਾਂ ਇੱਧਰ ਨੂੰ ਲਿਆ ਫਿਰ। ਇੱਥੇ ਤਾਂ ਸਾਰੇ ਉੱਚਾ ਹੀ ਉੱਚਾ, ਫੁੱਲ ਉੱਚਾ। ਟਰਬੋ ਟਰਬੋ ਲਾ ਇਹਦੇ।
ਉਹ ਪੈਣਾ ਕਿ ਨਹੀਂ?
ਤੈਨੂੰ ਕੀ ਲੱਗਦਾ? ਮੈਂ ਤਾਂ ਨਾ ਮੱਕੀ ਦਾ ਪਾਣੀ ਲੰਘਾਉਣਾ ਆਪਾਂ ਤਾਂ ਬਸ, ਫੇਰ ਫੇਰ ਲਾਉਣਾ ਮੱਕੀ ਵੱਢ ਕੇ ਕਰਾਇਆ।
ਨਹੀਂ ਨਹੀਂ, ਉਹ ਮੈਨੂੰ ਤਾਂ ਉਸ ਗੱਲ ਨਾਲ ਤਾਂ ਕੋਈ ਨਹੀਂ, ਮੈਂ ਉਹ ਗੱਲ ਕਰਦਾ ਵੀ ਇੱਧਰਲੇ ਪਾਸੇ ਨੂੰ ਜਿਵੇਂ ਆਹ ਤੇਰੇ ਨਾਲ ਆ, ਇਹਨੂੰ ਫਿਰ ਨੀਵਾਂ ਕਰ ਦਿੰਦੇ ਫੁੱਲ ਇੱਧਰ।
ਨਹੀਂ ਉਹ ਤੇ ਊਂ ਕਿਵੇਂ ਲੱਗਦਾ ਵੀ ਫਰਕ ਫੁਰਕ?
ਉਹ ਠੀਕ ਆ, ਮਾੜਾ ਮਾੜਾ ਵਿਚਾਲੇ ਜੇ ਝੌੜੀਆਂ ਹੀ ਆ, ਮਤਲਬ ਜਿਵੇਂ ਕਿਤੇ ਪੈ ਜਾਂਦੀ ਮਿੱਟੀ, ਕਿਤੇ ਫਟ ਜਾਂਦੀ ਹੈ।
ਉਹ ਤਾਂ ਉਹਦੇ ਪਲਾਉ ਕਰਕੇ ਹੋ ਗਿਆ ਨਾ।
ਹਾਂ, ਉਹ ਕਿਤੇ ਵੱਧ ਲੱਗੇ, ਕਿਤੇ ਘੱਟ ਲੱਗੇ।
ਉਹਦਾ 10 ਵਾਰੀ ਜੇ ਸਲਿੱਪ ਮਾਰ ਲੈਣੀ, ਸਿਰੇ ਹੀ ਚੱਕ ਦਿੰਦੇ ਹੁੰਦੇ ਸੀ ਔਲਖ ਸਾਹਿਬ ਆਪਣੇ ਜਮਾਂ।
ਇਹਦੇ ਤਾਂ ਵਜਣੇ ਵੀ ਨਹੀਂ ਜਮਾਂ ਤੋਂ।
ਇਹ ਤਾਂ ਪਤਾ ਵੀਡੀਓ ਬਣਾਉਣ ਨੂੰ ਸਾਡੇ ਸਾਈਡ ਤੇ ਬੈਠੇ।
ਉਹ ਵੀਡੀਓ ਨਹੀਂ ਭਰਾਵਾ, ਅਸੀਂ ਤਾਂ ਮੈਂ ਤੇ ਗਿਆਨੀ ਤਾਂ ਐ ਯਾਰ ਸਮਝਿਆ ਕਰਕੇ ਵੀ ਕਿਤੇ ਉੱਚੇ ਹੋ ਗਏ ਵੀ ਐ ਗੱਲ ਨਹੀਂ ਬਣ ਰਹੀ। ਉਧਰ ਕਿਹੜਾ ਵੇਖਣਾ ਹੁੰਦਾ ਮਗਰ ਉਹਦਾ, ਜੇ ਸਲਿੱਪ ਮਾਰ ਲੱਗ ਗਿਆ ਟਰੈਕਟਰ ਲੈਫਟ ਚੱਕ ਦੇਣੀ ਮਗਰੋਂ, ਫੇਰ ਭਾਵੇਂ ਤਰਦੇ ਹੀ ਤੁਰੇ ਜਾਣ ਕਿੱਲਾ ਵਾਟ। ਉਹ ਜੇ ਤਰ ਜਾ ਕਰਨ ਤਾਂ ਤਰਜੇ ਤੁਰੇ ਜਾ ਕਰਨ, ਤੇ ਨਹੀਂ ਲਾਲ ਮਿੱਟੀ ਕੱਢੀ ਆਇਆ ਕਰਨ, ਤਾਂ ਉੱਚਾ ਨੀਵਾਂ ਹੋ ਗਿਆ ਵਾਹਣ। ਹੁਣ ਅਸੀਂ ਉਹੀ ਸਲਾਹ ਕਰੀ ਜਾਂਦੇ ਸੀ, ਅਸੀਂ ਪਲਾਉ ਲਿਆਉਣੇ ਆ ਤੇ ਇੱਕ ਸੁਪਰ ਸੀਡਰ ਲਿਆਉਣਾ ਤੇ ਇੱਕ ਲਿਆਉਣਾ ਮਲਚਰ, ਤੇ ਪਿੰਡ 'ਚ ਸਿੱਧਾ ਠੇਕਾ ਕਰਾ ਦਿਆ ਕਰਨਾ ਜੀ 5000 ਰੁਪਏ 'ਚ ਉੱਕਾ ਪੁੱਕਾ ਬੀਜਣਾ। ਸਹੀ ਹੈ, ਵਜਾ ਲੂਗਾ ਕੋਈ?
ਦੇਖੋ ਕੀ ਗੱਲ
ਊਂ ਤਾਂ ਅਸੀਂ ਪਹਿਲਾਂ ਯੂਪੀ 'ਚੋਂ ਟਰੈਕਟਰ ਵੀ ਲਿਆਂਦੇ ਸੀ ਪਰਸੋਂ ਉਹਦੇ ਜਿੱਦੇ ਮਸ਼ੀਨ ਛੱਡਣੀ ਹੈ, 10 ਟਰੈਕਟਰ ਲਿਆਂਦੇ, ਫਿਰ ਅਸੀਂ ਉਹ ਵੇਚਤੇ ਉਹ ਤਾਂ। ਫਿਰ ਅਸੀਂ ਕਰਤਾਰ ਵੀ ਲਿਆਂਦੀ, ਉਹ ਵੀ ਆਪਣੇ ਘਰੇ ਖੜੀ ਹੈ। ਹੁਣ ਆਹ ਮੈਂ ਹੁਣੇ ਹੁਣੇ ਸੋਚ ਲਿਆ ਵੀ ਚੱਲ ਐਂ ਕਰ ਲਾਂਗੇ।
ਠੀਕ ਹੈ।
ਹੁਣ ਤੂੰ ਐਂ ਦੇਖ ਵੀ ਆਪਣਾ ਜੇ ਉਦੋਂ ਲਾਉਣਾ ਹੀ ਆ ਫਿਰ ਨਾ ਐਵੇਂ ਰੰਦੇ ਤੇ ਭਕਾਈ ਕਰ ਕੱਲੇ।
ਫਿਰ ਇਹਨੂੰ ਨੀਵਾਂ ਕਰ ਦੇਣਾ ਕੰਨੀ ਵਾਲੇ ਨੂੰ।
ਹਾਂ, ਘੇਰੇ ਨਾਲ ਜਿਹੜੇ ਇਹ ਨੀਵੇਂ ਕਰਦੇ
ਯਾਰ ਤਿੰਨ ਤਿੰਨ ਗੇੜੇ ਤਾਂ ਲੱਗ ਰਹਿ ਕਿਹੜਾ ਗਿਆ ਹੁਣ।
ਊਂ ਤਾਂ ਹੋਇਆ ਐਡੀ ਗੱਲ ਵੀ ਨਹੀਂ ਬਾਊ, ਇਹਨਾਂ ਦੇ ਗੇੜੇ ਡਬਲ ਲਾਉਣੇ ਆ ਉਧਰ ਸਾਰੇ ਦੇ ਨਾਲ।
ਉਹਦਾ ਆਹ ਤਾਂ ਥਾਂ ਉੱਚਾ ਤੇਰਾ, ਇੱਥੇ ਤਾਂ ਪਾਣੀ ਚੜਦਾ ਨਹੀਂ ਹੋਣਾ ਅੱਗੇ।
ਕਿੱਲਾ ਥਾਂ ਤਾਂ ਲੱਗ ਗਿਆ, ਤਿੰਨ ਤਿੰਨ ਚਾਰ ਚਾਰ ਗੇੜੇ ਤਾਂ ਲੱਗ
ਹਾਂ, ਆਹ ਤਾਂ ਤੂੰ ਹੋਰ ਨਾ ਨੱਪ ਕੇ ਸਪੈਸ਼ਲ ਬੰਦ ਕਰਕੇ
ਇਹ ਨਹੀਂ ਨਹੀਂ, ਆਹ ਤਾਂ ਸਪੈਸ਼ਲ ਨੱਪ ਕੇ ਉਧਰੋਂ ਲਿਆਉਣਾ ਆ ਮੈਂ, ਵਿਚਾਲੇ ਮਿੱਟੀ ਪਾ ਦੇਣਾ ਮੈਂ।
ਇੱਧਰਲੇ ਉਹ ਪਰਲੇ ਨਹੀਂ ਕੱਲੇ, ਆਹ ਵੱਟ ਤੇ ਆਹ ਬਸ ਇੱਧਰ।
ਹਾਂ, ਨਹੀਂ ਨਹੀਂ, ਆਹ ਵੱਟ ਦੇ ਨਾਲ ਹੀ ਆ ਜਿਹੜਾ ਆਹ ਬਸ।
ਹਾਂ, ਇੱਥੇ ਤਾਈਂ ਉਹ ਅੱਧ ਤਾਈਂ ਕਿੱਲਾ ਇੱਧਰ ਆ ਮੱਥਾ 2 ਕਿੱਲੇ ਤੇ ਬਾਕੀ ਫਿਰ ਤੂੰ ਲਾ ਦੇ ਰੰਦਾ ਕੋਈ ਨਹੀਂ।
ਹਾਂ, ਮੱਥਾ ਉਹ ਹੈਗਾ ਸਾਰਾ ਹੀ।
ਚੱਲ ਨੇੜ ਦੇ ਵਧੀਆ ਨੱਪ ਕੇ ਲਾ ਮਾੜਾ ਜਿਹਾ, ਖਾਲੀ ਹੋ ਜਾਂਦਾ ਵਿੱਚ ਤਾਂ ਇਹ।
ਇਹ ਤਾਂ ਫਿਰ ਕੰਨੀ ਵਾਲੀ ਮਿੱਟੀ ਛਿੱਟੀ, ਮੈਂ ਤੈਨੂੰ ਪੁੱਛਦਾ ਸੀ ਵੀ ਬਸ ਬੰਦ ਕਰਾਂ ਮੈਂ ਕਿ ਕੀ ਬਣਦਾ।
ਅੱਛਾ, ਮੈਂ ਲਾ ਦੇ ਨੱਪ ਕੇ ਕੋਨੇ ਨਾ ਫਿਰ ਤੁਰਿਆ ਫਿਰ। ਹੁਣ ਮਿੱਟੀ ਨਾਲ ਲਿਬੜਿਆ ਵੀ ਸਵਾਦ ਤਾਂ ਲੈ 2 ਘੰਟੇ। ਹਾਂ, ਉਹਨੇ ਤਾਂ ਤੇਰੇ ਯਾਰ ਨੇ ਪਾ ਦੇਣੀ, ਤੁਹਾਡੇ ਛੋਟੇ ਨੇ ਤਾਂ ਹਨਾ, ਉਹਨੇ ਤਾਂ ਉਹਦੇ ਹੀ ਪਾ ਦੇਣੀ ਸੀ ਸਟੋਰੀ ਹੈ। ਹਾਂ, ਜੋਧਾ ਫਾਰਮ ਵਾਲੇ ਵਾਂਗੂ ਹੁਣ 200 ਕਿੱਲਾ 300 ਕਰਨਾ ਠੇਕੇ ਤੇ ਲੈ ਕੇ, ਠੇਕਾ ਹੀ ਬਾਹਲਾ ਮਹਿੰਗਾ। ਫੇਰ ਤਾਂ ਬੰਦਾ ਤੁਰਿਆ ਹੀ ਫਿਰੇ ਕੰਮਾਂ 'ਚ। ਹੁਣ ਸਾਡਾ ਤਾਂ ਨਿਬੜ ਵੀ ਚੱਲੇ, ਤੁਰਿਆ ਸਿੱਧਾ ਹੋ ਕੇ, ਅਸੀਂ ਕੋਈ ਨਹੀਂ ਬਹਿੰਦੇ ਹੁਣ। ਜੇ ਸੁਹਾਗਾ ਵੱਜ ਜਾਂਦਾ ਫਿਰ ਆ ਜੰਪ ਜੇ ਨਹੀਂ ਮੰਨਦੇ, ਫੇਰ ਜਮਾਂ ਸਰਾਵਾ ਹੈਂ। ਹਲਾ ਤਾਂ ਫਿਰ ਬਾਈ ਦੇ ਟੌਪ ਦੇ ਹੀ ਆ।
ਗੱਲ ਤਾਂ ਭਰਾਵਾ ਕਰਨ ਦਿੰਦਾ ਹੀ ਨਹੀਂ। ਕੱਲ ਨਹੀਂ ਕਲੱਚ ਤੋਂ ਪੈਰ ਹੀ ਨਾ ਚੱਕੇ। ਮੈਂ ਕਿਹਾ ਭਰਾਵਾ ਸਾਡੀ ਮਰੀ ਕਲੱਚ ਪਲੇਟ ਆ, ਤੂੰ ਪੈਰ ਚੱਕ ਲਾ ਕਲੱਚ ਪਲੇਟ ਤੋਂ। ਵੀ ਅੱਧੇ ਕਲੱਚ ਦਾ ਕੀ ਮਤਲਬ ਆ, ਉਹ ਵੀ ਲੋਡ ਤੇ ਟਰੈਕਟਰ। ਹਾਂ, ਵੀ ਜਦੋਂ ਹਲ ਮਗਰ ਜ਼ੋਰ ਲਾਈ ਜਾਂਦਾ ਟਰੈਕਟਰ ਅੱਧੇ ਕਲੱਚ ਤੇ ਛੱਡਦਾ ਉਹਦਾ। ਮੈਂ ਇੱਕ ਦੋ ਵਾਰੀ ਆਖਿਆ, ਇਹਨੇ ਗੁੱਸਾ ਕਰਨਾ ਹੁਣ ਵੀ ਕਰੂਗਾ ਵੀ ਐਂ ਮੇਰੀ ਬੇਇੱਜ਼ਤੀ ਕਰਦਾ ਇੱਕ ਤਾਂ ਕਹਿ ਦਿੰਦੇ। ਇਧਰੋਂ ਵਿਊ ਬੜਾ ਤਕੜਾ ਆਉਂਦਾ ਹੁੰਦਾ ਯਾਰ ਸੂਰਜ ਨਾਲ। ਕਰੋ ਚੈੱਕ ਯਾਰ, ਵਿਊ ਬਹੁਤ ਸੋਹਣਾ ਆਉਂਦਾ ਯਾਰ ਨਹਿਰ ਜੀ ਦਾ। ਸੁਬਾਹ ਸੁਬਾਹ ਇੱਕ ਸੂਰਜ ਜਿਹਾ ਪੈਂਦਾ, ਐਂਡ ਲੱਗ ਜਾਂਦਾ ਕੰਮ। ਇੱਕ ਕਾਰ ਦਾ ਵੀ ਮਿੱਤਰੋ ਖੜਵੰਜੇ ਦੇ ਤੇ ਲੌਕ ਟਾਇਲ ਤੇ ਪਤਾ ਲੱਗਦਾ ਜਾਂ ਵੱਟਿਆਂ ਵਾਲੀ ਸੜਕ ਤੇ ਵੀ ਕਾਰ ਕਿੰਨੀ ਕੁ ਵਧੀਆ ਚੱਲੀ ਹੈ। ਤੇ ਵੈਸੇ ਸੜਕਾਂ ਸੁੜਕਾਂ ਦੇ ਬੰਦੇ ਨੂੰ ਐਂ ਲੱਗਦਾ ਵੀ ਸੌਂ ਗਈ ਕਾਰ, ਇੱਥੇ ਆ ਕੇ ਕੱਲੀ ਕੱਲੀ ਚੀਜ਼ ਖੜਕਣ ਲੱਗ ਜਾਂਦੀ ਹੈ, ਮਾੜੀਆਂ ਮੋਟ ਚੀਜ਼ਾਂ ਜਿਵੇਂ ਆਹ ਆਹ। ਤੇ ਬਾਕੀ ਆ ਬਾਈ ਦਾ ਫਾਰਮ ਤੇ ਅੱਗੇ ਆਪਾਂ ਅਚਾਰ ਵੇਚਦੇ ਹੁੰਦੇ ਆ। ਜਿਹੜੇ ਭਰਾ ਆਪਣੇ ਨਾਲ ਪਹਿਲਾਂ ਤੇ ਜੁੜੇ ਆ ਉਹਨਾਂ ਨੂੰ ਤਾਂ ਯਾਦ ਆ ਜਾਣਾ। ਇੱਥੇ ਆਪਾਂ ਅਚਾਰ ਵੇਚਦੇ ਹੁੰਦੇ ਆ ਤੇ ਉੱਥੇ ਹੀ ਹੁਣ ਇਹਨਾਂ ਵਾਸਤੇ ਅਚਾਰ ਵੇਚਣਾ ਆਪਾਂ ਬੀਜਣਾ ਤੇ ਇਹਨਾਂ ਤੋਂ ਬੀਜ ਲੈਣਾ, ਤੇ ਤਾਂ ਕਰਕੇ ਇੱਥੋਂ ਹੀ ਬੀਜ ਚੱਕਣਾ ਆ ਮੈਂ। ਦੇਖਦੇ ਆ ਫਿਰ ਕਿੰਨੇ ਦੀ ਥੈਲੀ ਲੱਗਦੀ ਹੈ। ਸਾਡੇ ਪ੍ਰਧਾਨ ਜੀ ਇੱਧਰ ਹੀ ਤੁਰੇ ਆਉਂਦੇ ਆ ਬਾਈ ਸੁਖਚੈਨ ਸਿੰਘ ਜੀ। ਲਓ ਬਾਈ ਰੱਖ ਲਿਆ ਵੀ ਬਾਈ ਸੁਖਚੈਨ ਕਿਆ। ਇੱਕ ਉਮਰ ਹਨਾ ਬੰਦੇ ਦੀ ਬਹੁਤ ਵੱਡੀ ਹੁੰਦੀ, ਪਤਾ ਨਹੀਂ ਕਿਹਦੇ ਕਿਹਦੇ ਨਾਲ ਮੇਲ ਹੋਣੇ ਹੁੰਦੇ ਆ। ਛੋਟੇ ਹੁੰਦੇ ਨਾ ਜਦੋਂ ਆਉਂਦੇ ਹੁੰਦੇ ਸੀ, ਤੇ ਚਲੋ ਸਾਡੇ ਏਰੀਏ ਦੇ ਬੰਦਿਆਂ ਨੂੰ ਤਾਂ ਪਤਾ ਹੋਊਗਾ, ਬਹੁਤਾ ਨੇ ਕਹਿਣਾ ਉਹੀ ਮਰੀ ਜਾਂਦਾ ਰਹਿੰਦਾ। ਤੇ ਪਰ ਚੱਲ ਗੱਲ ਹੁਣ ਆਈ ਆ ਤਾਂ ਆਪਾਂ ਕਰਾਂਗੇ, ਕੋਈ ਚੱਕਰ ਨਹੀਂ। ਤੁਹਾਨੂੰ ਮੈਂ ਦਿਖਾਉਣਾ, ਥੋੜਾ ਜਿਹਾ ਦੂਰ ਜਾ ਕੇ ਦਿਖਾਉਣਾ। ਤੇ ਇਧਰੋਂ ਆਉਣਾ ਹੈ ਡੈਡੀ ਵਰਗਿਆਂ ਨਾਲ ਨਾ, ਵੀ ਆਪ ਨਿੱਕੇ ਹੁੰਦੇ ਸੀਗੇ। ਇਹ ਮੁਕਤਸਰ ਰੋਡ ਆ ਜੀ ਆਪਣਾ, ਇਧਰੋਂ ਥੰਦ ਵਾਲੇ ਤੋਂ ਮੁਕਤਸਰ ਰੋਡ ਆ। ਤੇ ਹੁਣ ਤੁਹਾਨੂੰ ਪਿੱਛੇ ਮੈਂ ਵਿਊ ਵਿਖਾਉਣਾ ਜਿਹੜੀ ਮੈਂ ਗੱਲ ਕਰਦਾ। ਇਧਰੋਂ ਪਤਾ ਨਹੀਂ ਆਊਗਾ ਕਿ ਨਹੀਂ, ਤੇ ਪਤਾ ਨਹੀਂ ਆਇਆ ਕਿ ਨਹੀਂ ਵਿਊ। ਇੱਕ ਤਾਂ ਆਸੇ ਪਾਸੇ ਦੇਖਣ ਲੱਗ ਜਾਂਦੇ ਉਦੋਂ ਐਂ ਹੁੰਦਾ ਕੈਮਰਾ ਜਿਹਾ ਕੱਢ ਕੇ ਵੀ ਇੱਧਰ ਇਹ ਬਾਈ ਹੋਰਾਂ ਦੀਆਂ ਕੋਠੀਆਂ ਤਿੰਨ ਸੇਮ ਇੱਕੋ ਜਿਹੀਆਂ। ਮੁੱਕਦੀ ਗੱਲ ਵੀ ਇੱਥੇ ਮਗਰੋਂ ਜਦੋਂ ਇੱਧਰੋਂ ਆਉਣੇ ਇੱਧਰੋਂ ਦਿਖਦੀਆਂ, ਤੇ ਉਦੋਂ ਐਂ ਹੁੰਦਾ ਸੀ ਵੀ ਆਹ ਯਾਰ ਬੜੀਆਂ ਵਧੀਆ ਕਿਸੇ ਨੇ ਇੱਕੋ ਜਿਹੀਆਂ ਪਾਈਆਂ। ਚਲੋ ਉਮਰ ਲੰਘੀ, ਵੱਡੇ ਹੋਏ, ਤੇ ਬਾਈ ਨਾ ਹੀ ਐਸੀ ਲਿਹਾਜ਼ ਬਣੀ ਵਿਚਾਰੀ। ਇਹਨਾਂ ਨੇ ਆਪਣੇ ਪਿੰਡ ਪੈਲੀ ਠੇਕੇ ਤੇ ਲਈ ਸੀ, ਉਦੋਂ ਦੀ ਲਿਹਾਜ਼ ਪਈ। ਤੇ ਹੁਣ ਬਾਈ ਨਾਲ ਵਧੀਆ ਭਰਾਵਾਂ ਵਾਲਾ ਪਿਆਰ ਹੈ। ਤੇ ਉਦੋਂ ਨਿੱਕੇ ਹੁੰਦਿਆਂ ਨੂੰ ਪਤਾ ਹੀ ਨਹੀਂ ਸੀਗਾ ਬਈ ਯਾਰ ਬਈ ਇਹ ਬਾਈ ਵਰਗਿਆਂ ਨਾਲ ਆਪਣੀ ਲਿਹਾਜ਼ ਪੈਣੀ ਗਾਂਹ ਜਾ ਕੇ ਹਨਾ। ਤੇ ਹੁਣ ਬਾਈ ਦੇ ਘਰੋਂ ਇੱਥੋਂ ਬੀਜ ਚੱਕਿਆ ਆਪਾਂ। ਉਹ ਬਾਈ ਹੋਰਾਂ ਦਾ ਫਾਰਮ ਹੈ, ਡੇਅਰੀ ਫਾਰਮ ਹੈ। ਤੇ ਇਹਨਾਂ ਨੇ ਹੀ ਆਪਾਂ ਨੂੰ ਕਦੇ ਅਚਾਰ ਪਾਉਣ ਨਹੀਂ ਦਿੱਤਾ ਮਿੱਤਰੋ, ਅਚਾਰ ਪਾਉਣ ਨਹੀਂ ਦਿੱਤਾ ਮਤਲਬ ਆਪਾਂ ਨੂੰ ਸਲਾਹ ਦਿੱਤੀ ਵੀ ਐਂ ਮਾੜਾ ਹੁੰਦਾ, ਘੱਟ ਪਸ਼ੂਆਂ ਵਾਸਤੇ ਖੱਡਾ ਨਹੀਂ ਤੁਰਦਾ। ਤੇ ਉਹ ਗੱਲਾਂ ਆਪਣੇ ਜ਼ਿਹਨ ਦੇ ਵਿੱਚ ਉਦੋਂ ਦੀਆਂ ਬੈਠੀਆਂ ਤੇ ਆਪਾਂ ਕਦੇ ਨੱਕ ਹੀ ਨਹੀਂ ਕਰਿਆ। 4-5 ਸਾਲਾਂ ਤੋਂ ਜਦੋਂ ਆਉਂਦੇ ਜੁੜੇ ਆ ਤੇ ਆਪਾਂ ਕਦੇ ਅਚਾਰ ਨਹੀਂ ਪਾਇਆ ਪਸ਼ੂਆਂ ਵਾਸਤੇ, ਕਿਉਂਕਿ ਪਸ਼ੂ ਦੋ ਤਿੰਨ ਹੈ, ਐਵੇਂ ਪਾ ਕੇ ਬਹਿ ਕੇ ਵੇਖੋ ਵੇਖ ਤੇ ਉੱਲੀ ਖਾਈ ਜਾਈਏ, ਫਾਇਦਾ ਕੋਈ ਉਹ ਚੀਜ਼ ਦਾ। ਤੇ ਠੀਕ ਹੈ, ਬਾਕੀ ਅੱਗੇ ਮਿੱਤਰੋ ਬੀਜਦੇ ਆਉਂਦਾ ਬਾਈ ਮੱਲਣ ਵਾਲਾ ਬੰਦਾ, ਉਹ ਵੀ ਬਹੁਤ ਚੰਗਾ ਆਪਣੇ ਨਾਲ ਜੁੜਿਆ। ਮਹਾਰਾਜ ਦੀ ਕਿਰਪਾ ਨਾਲ ਵਿੱਚੋਂ ਚਲੋ ਕਿਤੇ ਕਿਤਾਈ ਹੋ ਸਕਦਾ ਕੋਈ ਬੰਦੇ ਟੁੱਟੇ ਹੋਣ, ਪਰ ਜਿਹੜੇ ਬੰਦੇ ਆਪਣੇ ਨਾਲ ਜੁੜ ਗਏ ਉਹੀ ਜੁੜੇ ਆਉਂਦੇ ਲੰਮੇ ਸਮਿਆਂ ਤਾਈਂ। ਕਦੇ ਆਪਾਂ ਉਹ ਬਾਈ ਮੱਕੀ ਵਾਲੇ ਨਾਲ ਹੀ ਵਧੀਆ ਅੱਜ ਚੌਥਾ ਸੀਜ਼ਨ ਐਤਕੀ, ਤੇ ਗਾਂਹ ਮਹਾਰਾਜ ਕਰੇ ਕਰੇ ਵੀ ਨਾ ਹੀ ਵਿਚਾਰੇ ਨਾਲ ਉਹਦੇ ਨਾਲ ਹੀ ਵਿਗੜੇ ਆਪਣੀ, ਤੇ ਉਸੇ ਤੋਂ ਬਜਾਈਏ, ਕਿਉਂਕਿ ਹਜੇ ਤੱਕ ਆਪਾਂ ਨੂੰ ਜ਼ੀਰੋ ਲਾਂਭਾ, ਉਹਦੇ ਸਿਰ ਕੋਈ ਲਾਂਭਾ ਨਹੀਂ। ਵਧੀਆ ਮੱਕੀ ਬੀਜਦਾ, ਵਧੀਆ ਉੱਗਰਦੀ ਹੈ। ਤੇ ਠੀਕ ਹੈ ਵੀਰੋ, ਡੀਜ਼ਲ ਪਾਉਣੇ ਜਮਾਂ ਸਰਫੇ ਨਾਲ ਚੱਲ ਰਹੇ ਆ ਹੁਣ। ਇਹ ਬਾਈ ਹੋਰੀ ਦਾ ਧੱਕੇ ਨਾਲ ਡੀਜ਼ਲ ਅੱਗੇ ਵੀ 50 ਲੀਟਰ ਦੇਤਾ ਮੈਨੂੰ।
ਡਰਮ ਮਗਰ 1 ਰੁਪਈਆ
ਸਸਤਾ? ਠੀਕ ਹੈ ਜੀ। ਕੀ ਰੇਟ ਆ?
ਕੈਸ਼ ਕੈਸ਼ ਤੇ ਵੀ ਜੇ ਮੰਨ ਕੇ ਚੱਲ ਨਗਦ ਲੈ ਕੇ ਜਾਂਦਾ ਕੋਈ।
ਕੈਸ਼ ਤੇ ਸਸਤਾ? ਅੱਛਾ, ਤੇ ਆਪਾਂ 1 ਰੁਪਈਆ ਸਸਤਾ ਦਿੰਦੇ ਆ। ਠੀਕ ਹੈ। ਇਹ ਮੁਕਤਸਰ ਤੋਂ ਕੋਟਕਪੂਰਾ ਰੋਡ ਤੇ ਜੀ, ਉਦੇ ਕਰਨ ਦੇ ਕੋਲੇ ਤੇ ਪੈਲਸ ਦੇ ਨਾਲ, ਕੋਲਡ ਸਟੋਰ ਦੇ ਨਾਲ ਜਿਹੜਾ ਪ੍ਰੀਤ ਪੰਪ ਆ, ਇੱਥੇ 1 ਰੁਪਈਆ ਤੁਹਾਨੂੰ ਸਸਤਾ ਦਿੱਤਾ ਜਾਊਗਾ। ਜਿਹੜੇ ਵੀਰ ਗੱਡੀਆਂ ਗੁੱਡੀਆਂ ਵਾਲੇ ਆਉਂਦੇ ਆ ਉਹਨਾਂ ਨੂੰ ਵੀ ਕੈਸ਼ ਤੇ ਜਦੋਂ ਤੁਸੀਂ ਪਾਓਗੇ। ਤੇ ਆਪਣਾ ਪਹਿਲਾਂ ਲੈ ਗਏ ਸੀ ਕੁਛ ਟੈਂਕੀ 'ਚ ਸੀਗਾ, ਤੇ 20 ਕੁ ਲੀਟਰ ਨਾਲ ਅੱਜ ਆਪਣੀ ਮੱਕੀ ਬੀਜੀ ਜਾਣੀ ਹੈ। ਬਾਕੀ ਬਾਈ ਹੋਰਾਂ ਦਾ ਕੰਮ ਇੱਥੇ ਇੱਕ ਨੰਬਰ ਹੈ ਜੀ, ਇੱਕ ਨੰਬਰ। ਆਏ ਆ, ਕਦੇ 20 ਲੀਟਰ ਪਾਉਣਾ, ਕਦੇ 30 ਪਾਉਣਾ, ਤੇ ਕਦੇ ਸਮੱਸਿਆ ਨਹੀਂ ਆਈ ਕਿ ਚੁੱਪ ਕਰਕੇ ਪਵਾ ਲਈਦਾ ਖਾਤੇ 'ਚ। ਤੇ ਨਾ ਕਦੇ ਪਤੰਦਰਾਂ ਨੇ 5 7 10,000 ਰੁਪਈਏ ਪਿੱਛੇ ਕਦੇ ਫੋਨ ਕਰਿਆ ਵੀ ਦੇ ਕੇ ਜਾਓ ਬਾਈ ਜੀ, ਕਦੇ ਨਹੀਂ ਕਰਿਆ। ਇੰਨਾ ਸੌਖ ਬਣਿਆ ਨਾ ਮੈਨੂੰ ਤਾਂ ਪੁੱਛੋ ਹੀ ਨਾ। ਇਹਦੇ ਚੋਂ ਹੀ ਪਾ ਦੇ ਯਾਰ 1000 ਕੁ ਦਾ ਬਸ ਵਾਧੂ ਹੈ।
ਕੀ ਕਰਦੇ ਆ? 35 ਕਰਦੇ ਆ।
ਬਾਹਾ 3000 ਦਾ ਕਰ ਲਾ ਪੂਰਾ। ਤੇ ਕੋਈ ਸਮੱਸਿਆ ਨਹੀਂ। ਹੁਣ ਆਲੂਆਂ ਵੇਲੇ ਹੁਣ ਪਹਿਲਾਂ ਦੇ ਪੈਸੇ ਪੂਸੇ ਖੜੇ ਆ, ਤੇ ਹੁਣ ਆਲੂਆਂ ਦੇ ਆਊਗੀ ਪੇਮੈਂਟ ਜੀ, ਉਹਦੇ ਕਲੀਅਰ ਕਰ ਦਾਂਗੇ। ਤੇ ਇੱਕ ਫੋਨ ਨਹੀਂ ਲਾਇਆ ਅੱਜ ਤਾਈਂ ਬਾਈ ਹੋਰਾਂ ਨੇ ਕਦੇ। ਬੜਾ ਘੈਂਟ ਕੰਮ ਆ। ਨਾ ਕਦੇ ਸਾਈਨ ਸੂਨ ਕਰਨੇ ਪਏ ਵਿਚਾਰੇ, ਐਂ ਯਾਦ ਰੱਖ ਲੈਂਦੇ ਆ। ਦੇਖੋ ਤੁਸੀਂ, ਇੱਧਰ ਮੁਕਤਸਰ ਹੈ ਜੀ ਤੇ ਇੱਧਰ ਹੈਗਾ ਕੋਟਕਪੂਰਾ, ਤਾਂ ਉੱਥੇ ਇਹ ਪੰਪ ਆਉਂਦਾ ਉਦੇ ਕਰਨ ਦੇ ਕੋਲੇ, ਉੱਥੇ ਜੀ ਕੇ ਪੈਲਸ ਵੀ ਨੇੜੇ ਆ। ਤੇ ਬਾਕੀ 1 ਰੁਪਈਆ ਸਸਤਾ ਵੀ ਦਿੰਦੇ ਆ, ਜਿਵੇਂ ਹੁਣ ਆਹ ਟਰੱਕਾਂ ਟਰੁੱਕਾਂ ਵਾਲੇ ਕੈਸ਼ ਤੇ ਪਾਉਂਦੇ ਆ ਜਾਂ ਕੋਈ ਵੀ ਕੈਸ਼ ਤੇ ਪਾਉਂਦਾ। ਬਾਕੀ ਮੇਨ ਗੱਲ ਯਾਰ, ਆਧਾਰ ਦੂਰ ਵੀ ਬਾਹਲਾ ਚੰਗਾ ਬਾਈ ਹੋਰਾਂ ਦਾ ਵੀ। ਇਹ ਦੇਣੇ ਤਾਂ ਹੁੰਦੇ ਹੀ ਚਲੋ ਆਪਾਂ, ਪਰ ਐ ਪਾਉਂਦੇ ਜੇ ਨਹੀਂ ਗੇ ਯਾਰ। ਦੋ ਨਵੇਂ ਨਾਲ ਜੁਆਇਨ ਕਰੇ ਹੈ,
ਨਵੇਂ ਨਵੇਂ
ਚਲੋ ਵਧੀਆ, ਪੂਰੇ ਵਧੀਆ ਗੰਢ ਦੇ ਦੀ ਬਾਈ ਬਣਿਆ ਫਿਰ, ਸਿਰਾ ਲਾ ਦੀ ਖਿੱਚ ਕੇ ਦੋਵਾਂ ਪਾਸਿਆਂ ਨੂੰ। ਮੇਰੀ ਗੱਲ ਸੁਣ, ਆਪਾਂ ਨੂੰ ਖਾਤਾ ਜਿਹਾ ਦਿਖਾ, ਮੈਂ ਤੁਹਾਨੂੰ ਪੈਸੇ ਪੂਸੇ ਪਾਵਾਂ, ਬਾਹਲੇ ਜੁੜੀ ਜਾਂਦੇ ਹੈ ਨੀ ਬਾਈ?
ਖਾਤਾ ਬਾਈ ਦਿਖਾਊਗਾ, ਬਾਈ ਆਇਆ ਨਹੀਂ ਹਜੇ।
ਜਾ ਯਾਰ
ਉਹ ਕੋਈ ਨਹੀਂ, ਤੈਨੂੰ ਦੱਸ ਦੂੰਗਾ ਮੈਂ, ਤੈਨੂੰ ਮੈਂ ਫੋਨ ਤੇ ਦੱਸ ਦੂੰਗਾ।
ਬਸ ਉਹ ਬਾਈ ਬਣਿਆ ਨਾ, ਮੈਨੂੰ ਅੱਜ ਹੀ WhatsApp ਕਰਾ ਦੀ।
ਕੋਈ ਨਹੀਂ, WhatsApp ਕਰਾ ਦੂੰਗਾ।
ਹਾਂ, WhatsApp ਤੇ ਭੇਜ ਦੀ, ਤੇ ਲੋੜ ਹੀ ਨਹੀਂ, ਆਪਦੇ ਹਿਸਾਬ ਨਾਲ ਜਿਵੇਂ ਤੁਹਾਨੂੰ ਸੈੱਟ ਲੱਗਦਾ ਕਰ ਦਿਓ।
ਬਿੱਲ ਕੱਢ ਦਗੇ ਕਿ ਰਹਿਣ ਦਵਾਂ?
ਮਿਹਰਬਾਨੀ ਬਾਈ, ਧੰਨਵਾਦ।
ਡੀਲ ਬੜਾ ਚੰਗਾ ਕਰਦੇ ਬਾਈ। ਮੰਨਿਆ ਗਿਆ ਵੀਰੇ?
ਹਾਂ ਬਈ।
ਬਹੁਤ ਧੰਨਵਾਦ ਤੇਰਾ ਵੀ, ਹੱਥ ਡੀਜ਼ਲ ਵਾਲੇ ਕਰੇ ਤੂੰ। ਚੰਗਾ ਬਾਈ। ਉਹ ਬਾਈ ਝਵੇਲ ਵਾਲੀ ਦਾ ਮੈਨੇਜਰ ਸਾਹਿਬ, ਬਹੁਤ ਚੰਗੀ ਡੀਲਿੰਗ ਆ ਯਾਰ। ਆਪਾਂ ਤਾਂ ਸਾਲ ਹੋ ਗਿਆ ਵਧੀਆ ਡੀਜ਼ਲ ਮਸ਼ੀਨ ਮਸ਼ੂਨ ਵਾਸਤੇ ਜਿੰਨਾ ਕੁ ਚਲੋ ਚੱਕਣਾ ਹੁੰਦਾ ਆਪਾਂ ਕੋਈ ਲੱਖ ਕੁ ਰੁਪਈਏ ਵਾਂਗੂ ਲੱਗਦਾ, ਤੇ ਪਰਵਾਹ ਹੀ ਕੋਈ ਨਹੀਂ ਪਤੰਦਰਾਂ। ਲੈ ਵੀ ਮਿੱਤਰੋ, DAP ਤੇ ਆ ਚਾਰ ਥੈਲੀਆਂ 2 ਕਿੱਲਿਆਂ ਦੀਆਂ ਰੱਖ ਲਈਆਂ ਆਪਾਂ। ਉਹ ਕੀ ਬੋਲਦੇ ਆ ਇਹਨੂੰ, ਮੱਕੀ ਤੇ ਆਲੂ। ਆਲੂ ਸਾਹਿਬ ਦਾ ਹੋ ਗਿਆ ਜੀ ਸੌਦਾ ਕੱਲ੍ਹ ਸ਼ਾਮ ਨੂੰ 500 ਰੁਪਈਆ। ਤੇ ਹੁਣ ਇਹਦੀ ਮਾਰਦੇ ਆ ਸੈਲਫ ਘੋੜੇ ਦੀ। ਟੂਲ ਰੱਖਾਂਗੇ ਚਲ ਬਾਅਦ ਚੋਂ, ਠੰਡਾ ਖੜਾ ਕੱਲ੍ਹ ਦਾ। ਤੇ ਫਿਰ ਇਹਦੇ 'ਚ ਪਾਉਣੇ ਆ ਬਾਹਰ ਤੇਲ ਤੂਲ, ਕਿਰਾਂ ਕਰ ਲਈਏ ਇਹਦਾ ਤੇਲ ਪਾਣੀ ਚੈੱਕ ਮਿੱਤਰੋ। ਫਿਰ ਸੈਲਫ ਮਾਰ ਕੇ ਤੁਹਾਨੂੰ ਦਿਖਾਉਣਾ ਖੜੇ ਦੀ ਕਿਵੇਂ ਚੱਕਦਾ, ਲਾਈਵ ਹੀ ਦਿਖਾਊਂਗਾ। ਜਦੋਂ ਕੋਈ ਵੀ ਨਵਾਂ ਰੈਡੀਏਟਰ ਲਾਉਣੇ ਆ ਜਾਂ ਨਵਾਂ ਢੱਕਣ ਲਾਉਣੇ ਨਾ, ਉਹਦੇ ਪਤਾ ਕੀ ਪ੍ਰੋਬਲਮ ਰਹਿੰਦੀ ਹੈ। ਇੰਨੀ ਸ਼ੋਅ ਜੀ ਕਿਵੇਂ ਲਿਬੜ ਗਈ, ਚਲੋ ਕੋਈ ਨਹੀਂ। ਇੱਕ ਹਜੇ ਆਹ ਮਾੜਾ ਮਾੜਾ ਲੱਗੀ ਜਾਂਦਾ ਯਾਰ ਇੱਥੇ, ਆਹ ਵੱਢ ਕੇ ਹੋਸ ਪੈਪ ਨੀਵਾਂ ਕਰਨਾ। ਤੇ ਉਹਦੇ ਚੱਕਰ ਇਹ ਪੈਂਦਾ, ਜਿਵੇਂ ਹੁਣ ਆਹ ਨਵਾਂ ਰੈਡੀਏਟਰ ਲਾਇਆ ਆਪਾਂ, ਇਹਦੀ ਹੁਣ ਜਿੰਨੇ ਦਿਨ ਆਪਾਂ ਆਹ ਨਹੀਂ ਵੱਢ ਰਹੇ ਨਾ, ਆਹ ਰਬੜ ਨਹੀਂ ਕੱਢ ਰਹੇ ਵਿੱਚੋਂ, ਉਹਨਾਂ ਟਾਈਮ ਆਹ ਟੈਂਕੀ 'ਚੋਂ ਪਾਣੀ ਨਹੀਂ ਖਿੱਚਣ ਲੱਗਦਾ। ਪਿਛਲੇ ਰੈਡੀਏਟਰ 'ਤੇ ਵੀ ਐਂ ਸੀ। ਤੇ ਇਹ ਰਬੜ ਹੁਣ ਕੱਲੀ ਲਾਹੁਣੀ ਪਊਗੀ, ਫੇਰ ਇਹਦੇ 'ਚੋਂ ਪਾਣੀ ਸਹੀ ਖਿੱਚਣ ਲੱਗੂਗਾ। ਹੁਣ ਆਵੇ ਜਿੰਨਾ ਕੁ ਘਟਦਾ, ਮੰਨ ਲਓ ਥੋੜ੍ਹਾ ਜਿਹਾ ਘਟਿਆ, ਤੇ ਫੇਰ ਮੰਨ ਲਓ ਇੱਧਰੋਂ ਪਾਣੀ ਖਿੱਚਣ ਲੱਗੂ। ਹੁਣ ਉੱਧਰ ਘਟ ਜਾਂਦਾ, ਇੱਧਰ ਨਹੀਂ ਖਿੱਚਿਆ ਇਹਨੇ। ਲੈ ਵੀ ਇਹ ਤਾਂ ਖਿੱਚ ਕੇ ਉਵੇਂ ਬਣੀ ਤਣੀ ਨਿਕਲ ਗਈ। ਤੇ ਹੁਣ ਉੱਥੇ ਪਾਣੀ ਪੂਰਾ ਕਰਕੇ ਕੇਰਾਂ ਫੇਰ ਇੱਧਰ ਇਹਦੇ ਨਾਲ ਕਨੈਕਟ ਹੋ ਜਾਊਗਾ, ਫੇਰ ਨਹੀਂ ਆਪਾਂ ਨੂੰ ਉਹ ਢੱਕਣ ਖੋਲ੍ਹਣ ਦੀ ਲੋੜ, ਫਿਰ ਇੱਥੇ ਸਰੀ ਜਾਊਗਾ। ਹੁਣ ਇੱਕ ਵਾਰੀ ਪਾਉਣਾ ਪਊ, ਨਹੀਂ ਇਹਨੇ ਖਿੱਚਣਾ ਨਹੀਂ ਉੱਧਰੋਂ ਪਾਣੀ। ਇਹਨੂੰ ਰਬੜ ਨੂੰ ਆਪਾਂ ਰੱਖਦੇ ਹਾਂ ਸਾਂਭ ਕੇ। ਉਹਨੇ ਚੱਲ ਆਪਾਂ ਗਰਮ ਤਾਂ ਕਰੀਏ Tractor ਦੀ, ਸੈਲਫ ਛੱਡ ਦਈਏ ਹਨਾ। ਸੈਲਫ ਬਾਬੇ ਪਹਿਲੀ ਮਾਰਨ ਲੱਗਿਆ। ਆਹ ਲਓ ਪੱਠੀ ਤੇ ਹੱਥ ਲਾਈ ਰੱਖਦਾ ਜਿੰਨਾ ਚਿਰ ਰੱਖੋਗੇ। ਕਈ ਵਾਰੀ ਬੰਦੇ ਨੈਗੇਟਿਵ ਕਮੈਂਟ ਫੇਰ ਕਰ ਦਿੰਦੇ, ਪਹਿਲਾਂ ਸਟਾਰਟ ਕਰੇ। ਜੋ ਜਿਵੇਂ ਵੀ ਹੋਊਗਾ ਤੁਹਾਡੇ ਸਾਹਮਣੇ, ਆਪਾਂ ਲੁਕੋਇਆ ਨਹੀਂ ਕਦੇ। ਆਪਾਂ ਕਿਹੜਾ ਦੱਸੋ ਇੱਥੇ ਮੋਡੀਫਿਕੇਸ਼ਨਾਂ ਦਾ ਕੰਮ ਕਰਦੇ ਹਾਂ ਜਾਂ ਕੋਈ। ਥੋੜ੍ਹੀ ਜਿਹੀ ਆਹ ਸਮੱਸਿਆ ਬਹੁਤ ਪੈ ਗਈ ਬਈ, ਹੱਥ ਇੰਨਾ ਭੀੜਾ ਹੋ ਗਿਆ ਨਾ, ਬਦਲ ਕੇ ਮੈਂ ਤਾਂ ਪਛਤਾ ਹੀ ਰਿਹਾ। ਹੁਣ ਤੁਸੀਂ ਦੇਖੋ ਜਿਹੜੀ ਇਹਦੀ ਰੇਸ ਘੱਟ ਆ ਇੱਧਰਲੀ ਹੈ ਨਾ, ਉਹ ਅੰਦਰਲੀ ਆਪਾਂ ਬੰਦ ਰੇਸ ਕਹਿ ਦਿੰਦੇ ਹਾਂ, ਆਈਡਲ RPM, ਉਹ RPM ਬਾਹਲੇ ਘੱਟ ਆ, ਉਹ 500 'ਤੇ ਹੀ ਆ ਜਾਂਦਾ, ਉਹ ਆਪਾਂ 700 ਕਰਨੇ ਆ। ਹੁਣ ਉੱਥੇ ਨਾ ਤਾਂ ਚਾਬੀ ਪੈ ਰਹੀ ਹੈ, ਉੱਧਰੋਂ ਆਹ ਆ ਗਈ ਟੀ, ਇਹਨੂੰ ਤਾਂ ਚੱਲ ਖੋਲ੍ਹ ਕੇ ਘੁਮਾ ਲਾਂਗੇ ਵਾਪਸੀ ਵਾਲੀ। ਅਤੇ ਬੜਾ ਮੈਂ ਤਾਂ ਕੱਲ੍ਹ 5 ਕੁ ਮਿੰਟ ਮੱਥਾ ਮਾਰਿਆ, ਮੈਂ ਆਪਣੇ ਤੋਂ ਨਹੀਂ ਹੁੰਦਾ ਇਹ, ਤਾਂ ਫੇਰ ਹੀ ਕਰਾਵਾਂਗੇ। ਹੁਣ ਹੱਥ ਵਾਲੀ ਰੇਸ ਮਾੜੀ ਜਿਹੀ ਕਰਕੇ ਰੱਖਣੀ ਪੈਂਦੀ। ਲੈ ਵੀ ਵੀਰੋ ਦੁਬਾਰਾ ਲਾ ਦਿਆਂ, ਵੀਡੀਓ ਕੱਟ ਹੋ ਗਈ ਸੀ ਤਾਂ ਕਿਉਂਕਿ ਫੋਨ ਆ ਗਿਆ, ਠੀਕ ਹੈ ਜੀ। ਅਤੇ ਹੁਣ ਆਪਾਂ ਠੰਡਾ ਸਟਾਰਟ ਕਰਾਂਗੇ। ਠੰਡੇ ਦੀ ਥੋੜ੍ਹੀ ਜਿਹੀ ਆਵਾਜ਼ ਮੈਨੂੰ ਓਪਰੀ ਜਿਹੀ ਲੱਗਦੀ ਹੁੰਦੀ ਹੈ।
ਸਿਰਫ ਮਾੜੀ ਜਿਹੀ ਲਾਉਣੀ ਪੈਂਦੀ ਦਿਨੇ ਤਾਂ। ਹੁਣ ਮੈਨੇ ਹੁਣ ਬਾਹਲੀ ਘੱਟ ਲਾਈ ਮੈਂ, ਰੇਸ ਜ਼ਿਆਦੇ ਕਰ ਆਏ ਉਹ ਬਾਹਲੀ ਘੱਟ ਜਾਂਦੀ ਲਾ। ਆਹਾ ਇਹਦੀ ਆਵਾਜ਼ ਆ ਘੋੜੇ ਦੀ ਆਪਣੇ ਦੀ। ਉਹਨੇ ਮੈਂ ਲਿਆ ਕੇ ਇਹਦੇ 'ਚ ਪਾਣੀ ਪਾਉਣਾ, ਇਹਨੂੰ ਚੱਲ ਲੈਣ ਦਿੰਦੇ ਆ, ਫਿਰ ਆਪਣਾ ਡੀਜ਼ਲ ਡੂਜ਼ਲ ਪਾ ਕੇ ਫਿਰ ਚੱਲਦੇ ਆ। ਇੱਕ ਕਿਸੇ ਨੇ ਇਹਦੀ ਸੈਟਿੰਗ ਕਰੀ ਤਾਂ ਦੱਸੋ ਯਾਰ, ਆ ਤੇਲ ਵਾਲੀ ਗੇਜ ਦੀ। ਇਹ ਹੁਣ ਇਹਦੇ 'ਚ 28-30 ਲੀਟਰ ਤੇਲ ਹੈਗਾ ਤੇ ਪਤੰਦਰ ਨੇ ਮਾੜੀ ਜਿਹੀ ਚੱਕੀ ਆ, ਲੈ ਦੱਸ। 27-28 ਲੀਟਰ ਤੇਲ ਆ, 24 ਲੀਟਰ ਹੁਣ ਪਾਇਆ, 4 ਉਂਗਲਾਂ ਪਹਿਲਾਂ ਹੀ। ਤੇ ਇੰਨੇ ਤੇਲ ਤੇ ਵੀ ਗੇਜ ਨੇ ਇੰਨੀ ਚੱਕੀ ਆ। ਰੀਨਲ ਪਾਰਾ ਇਹਦੇ 'ਚ। ਚੌਥੇ ਗੇਅਰ ਦੀ ਗਰਾਰੀ ਦੀ ਆਵਾਜ਼ ਆ ਬਈ ਮਗਰਲੇ ਹਿੱਸੇ 'ਚ। ਹੁਣ ਐ ਨਾ ਸਮਝ ਲਿਓ ਬਈ ਆਵਾਜ਼ ਹੀ ਆਉਂਦੀ ਹੈ, ਇਹ ਚੌਥੇ 'ਚ ਜ਼ਿਆਦਾ ਦਿੰਦਾ। ਇਹਦੇ 'ਚ ਹੁਣ ਯਾਰ ਕਿਤੇ ਤੋਰਾ ਆਹ। ਹੁਣ ਆਵਾਜ਼ ਚੈੱਕ ਕਰੋ, ਕੱਲ ਹੀ ਵਾਇਆ, ਅੱਜ ਮੈਨੂੰ ਪੂਰਾ ਹੀ ਫਰਕ ਲੱਗੀ ਜਾਂਦਾ ਆਵਾਜ਼ 'ਚ। ਬਾਕੀ ਤੁਸੀਂ ਵੇਖੋ 900 850 ਚੱਕਰ ਤੇ ਆਵਾਜ਼ ਆ ਇਹ, ਐ ਪਿਆਰੀ ਜੀ ਕੜਕੜ ਕੜਕੜ ਹੋਈ ਜਾਂਦੀ ਆ। ਬਾਕੀ ਆਲੂ ਚੁਗਣ ਵਾਲੇ ਮੈਨੂੰ ਲੱਗਦਾ ਬਹੁਤ ਫਿਰਦੇ ਆ ਵਾਹਣ 'ਚ। ਕਿਰਾਇਆ ਲੱਗਿਆ ਕਿ ਬੱਠਾ ਉਹ ਵੀ ਬਹੁਤ ਕਰੜਾਈ, ਇੱਥੇ ਚੈੱਕ ਕਰੋ ਤੁਸੀਂ। Tractor ਸਲੈਪ ਮਾਰ ਮਾਰ ਤੁਰਦਾ, 1900 ਚੱਕਰ ਕਰਿਆ ਤਾਂ ਸੂਈ ਵਾਲੀ ਕੰਮਦੀ ਆ। ਹੁਣ ਕਲੱਚ ਛੱਡਦੇ ਆਪਾਂ। ਪੀਲਾ ਹਾਲਾ 2 ਘੰਟੇ ਉੱਤੇ ਆ।
ਲਵਾਇਆ ਤਾਂ ਕਰਾਇਆ ਸੀਗਾ, ਪਰ ਤੇਰਾ ਲਾਲਚ ਕਰ ਗਿਆ ਮੈਂ।
ਰਹਿੰਦੇ ਫਿਰ ਨਾਲ ਮਾਰਾ।
ਫੁੱਲ ਪੱਕਾ ਥਾਂ, ਤਿੰਨ ਗੱਟੇ ਉੱਤੇ ਹਲਾਂ ਦਾ ਵੇਟ ਵੀ ਹੋ ਜਾਂਦਾ, ਵਧੀਆ ਟਾਇਰ ਘੁਮਾ ਜਾਣਾ।
ਰਹਿਣ ਹੋਇਆ ਫਿਰ ਰਹਿੰਦੇ ਫਿਰ ਬੱਤੀ ਵੇਲੇ।
ਤੇ ਬਸ ਤੂੰ ਕੱਲੀ ਰੀਲ ਰੂਲ ਬਣਾ ਦੇ, ਠੀਕ ਆ।
ਆਹੋ ਨਾ।
ਟੈਂਪਰੇਚਰ ਵੇਖ ਲਓ ਮਿੱਤਰੋ, 1918 1900 ਤੁਰਿਆ ਆਉਂਦਾ ਰੇਸ ਸੀ ਜਦੋਂ ਉੱਥੇ ਟਾਇਰ ਘੁਮਾਏ ਜਾਣੇ।
ਆਪਣੇ ਹਲ ਮਾਰਿਆ ਤੇ ਕਦੇ Tractor ਬੁੜਕੂਗਾ ਨਹੀਂ, ਦੂਰ ਭੇਜਦੀ ਆ ਆਉਂਦਾ ਨਾ ਸੁੱਤਾ ਤੁਰਿਆ। ਇੱਥੇ ਵੀਡੀਓ ਬਣਾਉਣ ਲੱਗ ਗਏ, ਇੱਥੇ ਹੋ ਸਕਦਾ ਕੋਈ ਪਾੜਾ ਰਹਿ ਗਿਆ ਹੋਵੇ, ਪਰ ਹਲ ਇੱਥੇ ਟਿਕਾ ਕੇ ਲਾਈਦੇ ਵੀ ਸਾਲਾ ਦੂਰ ਜਾਏ ਨਹੀਂ ਸੁੱਤਾ ਆਉਂਦਾ। ਆਪਣੇ ਤਾਂ ਫੁੱਲ ਠੋਕ ਕੇ ਹਲ ਲਾਈਦੇ ਆ।
ਲੈ ਬਈ ਕਰਾਂ ਐਤਕੀ ਬਾਈ ਨੂੰ ਮੈਂ ਕਿਹਾ ਪੂਰੇ ਵਧੀਆ ਹਾਲ ਹਾਲ ਬਣਾਉਣਾ ਤੇ ਪੂਰੇ ਵਧੀਆ ਨਿਕਲੇ ਆ।
ਮਾਰਦੇ ਆ।
ਕੋਈ ਨਹੀਂ ਵੀਰੇ, ਧੰਨਵਾਦ। ਹੁਣ ਪਹਿਲੇ ਜਵਾਵਾਂਗੇ। ਕਿੱਲਾ ਸਵਾ ਕਿੱਲਾ ਵਹਿ ਗਿਆ ਤੇ ਪਰ ਸੂਈ ਸਾਈ ਤਾਂ ਨਹੀਂ ਜਾਗਦਾ ਜਮਾਂ। ਉਧਰ ਬਾਈ ਹੋਰੀ ਸੈਟਿੰਗਾਂ ਕਰੀ ਜਾਂਦੇ ਹਜੇ। ਲੈ ਵੀ ਮਿੱਤਰੋ, ਚਾਹ ਪਾਣੀ ਪਿਆ ਕੇ ਬਾਈ ਹੋਰਾਂ ਨੂੰ ਹੁਣ ਤੋਰਦੇ ਆ ਮਸ਼ੀਨ। ਪਾ ਲਿਆ ਬਾਈ?
ਇਹ ਤਾਂ ਚਾਹੁੰਦੇ ਆ।
ਚਾਹੁੰਦੇ ਤੇ ਬਈ ਚਾਰੇ ਪੈਂਟ ਕੀ ਪਾਲੇ?
ਹਾਂ, ਚਾਰੇ ਪਾਤੇ।
ਹਾਂ ਬਾਈ, ਝੱਟਾ ਫਿਰ ਤੁਹਾਡੀ ਉਮਰ ਚ ਹੋਊ, ਸਾਡੀ ਉਮਰ ਚ ਹੈ ਨਹੀਂ।
ਡੀਏਪੀ ਦੋ ਗੱਟੇ।
ਹਾਂ, ਡੀਏਪੀ ਬਈ ਤਿੰਨ ਗੱਟੇ
ਨਹੀਂ, ਕਿੱਲੇ ਦੇ ਕਿੰਨੇ ਪਾਉਣੇ ਆ?
ਡੂੜ। ਇਹ ਹੁਣ ਆਪਾਂ ਦੋਵਾਂ ਕਿੱਲਿਆਂ ਦਾ ਪਿਆ ਵੀ।
ਦੋਵਾਂ ਦਾ ਪਾ ਲਿਆ ਵੀ।
ਠੀਕ ਹੈ, ਫਿਰ ਆਪਾਂ ਤਿੰਨੇ ਸੈੱਟ ਲਗੇ
ਯਾਰ ਇਹ ਜਾਣੀ ਕਿ ਆਪਾਂ
ਸੈੱਟ ਦੇ ਨੂੰ ਸੱਦ ਲਈਏ। ਆਈ ਮਾੜਾ ਜੱਗੋ ਯਾਰ, ਆਇਆ ਸਾਹ ਲੈ ਲਾ ਨਾਲੇ। ਮੈਂ ਤਾਂ ਨਾ ਵੀ ਨੇੜੇ ਕਰਦੇ ਕੁਛ ਨਹੀਂ ਹੁੰਦਾ ਗਾ।
ਕਰ ਦਿੰਦੇ ਆ, ਇੱਕ ਪੈਕਟ ਹੋਰ ਪੈ ਜੂ।
ਹਨਾ, ਇੱਕ ਪੈਕਟ ਪਾਊਗਾ ਹੋਰ,
ਜੇ ਆਹ ਹੋ ਗਿਆ ਤਾਂ, ਜੇ ਥਾਂ ਘੱਟ ਆ ਤਾਂ ਫਿਰ ਹੋ ਸਕਦਾ ਇਹਦੇ ਨਾਲ।
ਥਾਂ ਕਨਾਲ ਕ ਘੱਟ ਸਕਦਾ। ਆਂਦੇ ਹੁੰਦੇ ਆ ਯਾਰ, ਹੁਣ ਪੱਕਾ ਤਾਂ ਨਹੀਂ ਪਤਾ ਬਈ।
ਜੇ ਇਹਨਾਂ ਦਾ ਸਾਰ ਨਾਲ ਤਾਂ ਇੱਥੇ ਚੱਲਣਗੇ, 8 ਕਿਲੋ ਪਾਊ।
8 ਕਿਲੋ ਪਾਊ ਤੇ 7 ਇੰਚ ਤੇ ਰਹੂ
ਹਾਂ, ਇਹ ਵੀ ਤੈਨੂੰ ਮੱਥੇ ਤੇ ਦੱਸ ਦੇਣਗੇ ਦਾਣੇ।
ਇਹ ਰੂ।
7 ਇੰਚ ਕਿਹੜਾ ਦੂਰ ਆ, ਇੱਥੇ ਹੋਊ।
ਐਂ ਤਾਂ ਹੈ ਹੀ।
ਆਹ ਕਿੰਨੀ ਕੁ ਦੂਰ ਆ ਅਕਸਰ, ਪਰ ਟਾਂਡੇ ਨੂੰ ਵੀ ਸਪੇਸ ਹੋਵੇ, ਟਾਂਡੇ ਨੂੰ ਵੀ ਸਪੇਸ ਹੋਵੇ, ਸਾਹ ਵੀ ਮਿਲਿਆ ਨਾ।
ਚਲ ਐਂ ਤਾਂ ਸਹੀ ਗੱਲ ਆ, ਟਾਂਡਾ ਤਾਂ ਫੇਰ ਹੀ ਮੋਟਾ ਬਾ ਵਧੇ ਨਾ ਫਿਰ ਆਪਣਾ ਵੀ ਇਹ ਹੁਣ। ਬਸ ਠੀਕ ਹੈ, ਕੱਚ ਦੇ ਕੋਈ ਨਹੀਂ, ਆ ਜਾਂਦੇ ਫਿਰ ਡਾਈ ਪਾ ਲਈਏ। ਤੇ ਇਹਦੇ ਵਿੱਚ ਸੱਚ ਇੱਕ ਆਪਾਂ ਉਹ ਪਾਉਣਾ। ਲਓ ਜੀ, ਚੰਗਾ ਚੰਗਾ ਸੀਜ਼ਨ ਲੱਗੇ ਬਾਈ ਦਾ। ਆਪਣੇ ਏਰੀਏ 'ਚ ਪਹਿਲੇ ਦਿਨ ਚਲਾਉਣ ਲੱਗੇ ਆ। ਉਧਰ ਬਈ ਸੁਲਤਾਨਪੁਰ ਲੋਧੀ ਗਏ ਸੀ?
ਹਾਂਜੀ ਬਾਈ। ਸੁਲਤਾਨਪੁਰ ਲੋਧੀ।
ਠੀਕ ਹੈ, ਕਿਹੜੇ ਕਿਹੜੇ ਪਿੰਡਾਂ 'ਚ ਬਾਈ?
ਅਹਿਮਦਪੁਰ ਤੇ ਨਸੀਰੇ ਵਾਲਾ।
ਅੱਛਾ, ਉੱਥੇ ਜਾਂਦੇ ਆ ਇਹ ਸਾਲ।
ਹਾਂ, 3 ਸਾਲ ਹੋ ਗਏ ਆਪਾਂ ਨੂੰ ਜਾਂਦੇ ਨੂੰ ਉੱਥੇ।
ਠੀਕ ਠੀਕ ਹੈ, ਚਲੋ ਵਧੀਆ ਬਾਈ।
ਅੱਜ ਫਿਰ ਸ਼ੁਰੂਆਤ ਆਪਣੇ ਏਰੀਏ 'ਚ ਹੋਣ ਲੱਗੀ ਹੈ ਜੀ ਦਾਸ ਦੇ ਖੇਤੋਂ। ਚਲੋ ਵਧੀਆ ਵਧੀਆ ਸੀਜ਼ਨ ਲੱਗੇ ਬਾਈ ਹੋਰਾਂ ਦਾ। ਹੁਣ ਅਸੀਂ ਖਾ ਲਈਏ ਪ੍ਰਸ਼ਾਦ। ਜੱਗੋ ਜੀ ਲੈ ਲਿਆ ਤੁਸੀਂ?
ਹਾਂਜੀ।
ਇਹ ਆ ਕਿੱਧਰੋਂ ਆਈ ਜਾਂਦੇ, ਮੂੰਹ ਚੋਂ ਨਿਕਲੀ ਜਾਂਦੇ ਬਾਹਰ?
ਨਹੀਂ ਨਹੀਂ, ਇਹ ਤਾਂ ਇੱਧਰੋਂ ਇੱਥੇ।
ਅੱਛਾ ਲਓ ਵੀਰੋ, ਚਲਾਤਾ ਜੀ ਕੰਮ ਬਾਬੇ ਦੀ ਮਿਹਰ ਨਾਲ, ਕਰਤੀ ਸੈਟਿੰਗ।
ਕਰਕੇ ਸ਼ੁਰੂ।
ਬਾ ਲੈ ਦੇ ਰੱਬ ਦਾ ਨਾਂ ਵੀਰੇ। ਬਾ ਐ ਨਾ ਸਿਰੇ ਤਾਂ ਹੀ ਖਾ ਲਈ ਵੀਰੇ, ਇੱਕ ਸਾਰ ਜਾਵੇ ਪਾਣੀ। ਕਿਰਾਇਆ ਲਾਇਆ ਵਾ ਮੁੰਡਿਆ, ਕਿਉਂ ਵੀ ਕੰਪਲੇਂਟ ਨਾ ਜੇ ਤੈਨੂੰ ਫੜ ਲੈਣਾ ਮੈਂ।
ਨਹੀਂ ਨਹੀਂ, ਕੋਈ ਕੰਪਲੇਂਟ ਨਹੀਂ।
ਠੀਕ ਐ, ਐਂ ਤਾਂ ਬਾਈ ਨੂੰ ਜਾਣਦੇ ਆ ਬਾਈ, ਐਵੇਂ ਆਖਗੇ 3 ਸਾਲ ਹੋ ਗਏ ਤੇ ਮਹਾਰਾਜ ਦੀ ਕਿਰਪਾ ਨਾਲ ਇੱਕ ਵੀ ਦਾਣਾ ਨਹੀਂ ਸਾਨੂੰ ਕਿਤੇ ਲੱਗਿਆ ਵੀ ਉਗਰਿਆ ਨਹੀਂ। ਨਹੀਂ ਸਾਡੇ ਇੱਥੇ ਲਾਂਭੇ ਬਹੁਤ ਆਏ ਆ ਪਿਛਲੇ ਵਾਰੀ। ਇਹ ਗੱਲੋਂ ਤਾਂ ਆਪਾਂ ਬਾਈ ਦੀ ਪਿੱਠ ਸੁਣਦੀ ਹੁੰਦੀ, ਅੱਗੇ ਵੀ ਤਾਰੀਫ ਕਰਦੇ ਆ ਇਹਦੀ, ਤੇ ਕਦੇ ਕੋਈ ਸਮੱਸਿਆ ਨਹੀਂ ਆਈ ਗੀ, ਇੰਨੀ ਸੋਹਣੀ ਬਜਾਤ ਕਰਦਾ ਵੀਰੇ। ਹੁਣ ਨਜ਼ਰ ਤਾਂ ਆਪਾਂ ਲਾ ਨਾ ਦਈਏ ਵਿਚਾਰੇ ਨੂੰ।